ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। Sri Yog Wasisth ਵੈਰਾਗ ਪ੍ਰਕਰਣ ਤੀਸਰਾ ਅਧਿਆਇ ਆਰੰਭ। ਵਾਲਮੀਕ ਜੀ ਨੇ ਫਰਮਾਇਆ, ਹੇ ਭਾਰਤਵਾਜ, ਜਦੋਂ ਰਾਮ ਜੀ ਯਾਤਰਾ ਕਰਕੇ ਆਪਣੀ ਅਯੁੱਧਿਆ ਨਗਰੀ ਵਿੱਚ ਆਏ ਤਾਂ ਨਗਰ ਨਿਵਾਸੀ ਪੁਰਸ਼ਾਂ ਤੇ ਇਸਤਰੀਆਂ ਨੇ ਫੁੱਲਾਂ ਦੀ ਵਰਖਾ ਕੀਤੀ ਤੇ ਜੈ ਜੈਕਾਰ ਬੁਲਾਈ। ਸਾਰੇ ਨਗਰ ਵਿੱਚ ਬੜੀਆਂ ਖੁਸ਼ੀਆਂ ਭਰੇ ਉਤਸਵ ਕੀਤੇ ਗਏ। ਜਿਵੇਂ ਇੰਦਰ ਦਾ ਪੁੱਤਰ ਆਪਣੇ ਸਵਰਗ ਵਿੱਚ ਆਉਂਦਾ ਹੈ, ਤਿਵੇਂ ਰਾਮਚੰਦਰ ਜੀ ਆਪਣੇ ਘਰ ਵਿੱਚ ਆਏ। ਰਾਮ ਜੀ ਨੇ ਪਹਿਲਾਂ ਆਪਣੇ ਪਿਤਾ ਰਾਜਾ ਦਸ਼ਰਥ ਜੀ ਤੇ ਗੁਰੂ ਵਸ਼ਿਸ਼ਟ ਜੀ ਨੂੰ ਨਮਸਕਾਰ ਕੀਤੀ। ਫਿਰ ਹੋਰ ਸਭ ਲੋਕਾਂ ਨੂੰ ਮਿਲ ਕੇ ਮਹੱਲਾ ਵਿੱਚ ਗਏ। ਉੱਥੇ ਕੌਸ਼ੱਲਿਆ ਆਦਿ ਮਾਤਾਵਾਂ ਨੂੰ ਨਮਸਕਾਰ ਕੀਤੀ। ਫਿਰ ਆਪਣੇ ਭਰਾਵਾਂ ਤੇ ਹੋਰ ਸੰਬੰਧੀਆਂ ਨੂੰ ਮਿਲੇ। ਹੇ ਭਾਰਤਵਾਜ, ਇਸ ਤਰ੍ਹਾਂ ਰਾਮ ਜੀ ਦੇ ਵਾਪਸ ਆਉਣ ਦਾ ਉਤਸਵ ਸੱਤ ਦਿਨ ਤੱਕ ਹੁੰਦਾ ਰਿਹਾ। ਉਸ ਸਮੇਂ ਜਿਹੜਾ ਕੋਈ ਮਿਲਣ ਲਈ ਆਵੇ ਜਾਂ ਕੁਛ ਲੈਣ ਲਈ ਆਵੇ, ਉਹਨਾਂ ਨੂੰ ਸਭ ਵਸਤੂਆਂ ਦਾਨ ਕੀਤੀਆਂ ਜਾਂਦੀਆਂ ਸਨ। ਹਰ ਪਾਸੇ ਖੁਸ਼ੀ ਦੇ ਵਾਜੇ ਵੱਜਦੇ ਸਨ ਤੇ ਭੱਟ ਉਸਤਤੀ ਦੇ ਗੀਤ ਗਾਉਂਦੇ ਸਨ। ਇਸ ਤੋਂ ਪਿੱਛੋਂ ਰਾਮ ਜੀ ਦਾ ਇਹ ਨਿਤਨੇਮ ਸ਼ੁਰੂ ਹੋਇਆ ਕਿ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ, ਸੰਧਿਆ ਆਦਿਕ ਸਤ ਕਰਮ ਕਰਦੇ ਸਨ, ਭੋਜਨ ਕਰਦੇ। ਫਿਰ ਭਾਈ ਬੰਧੂਆਂ ਨੂੰ ਮਿਲ ਕੇ ਆਪਣੀ ਤੀਰਥ ਯਾਤਰਾ ਦੀ ਕਥਾ ਤੇ ਦੇਵ ਦਵਾਰ ਦੇ ਦਰਸ਼ਨ ਦੀ ਵਾਰਤਾ ਕਰਦੇ ਸਨ। ਇਸ ਤਰ੍ਹਾਂ ਦੇ ਉਤਸ਼ਾਹ ਵਿੱਚ ਦਿਨ ਰਾਤ ਬਤੀਤ ਕਰਦੇ। ਇੱਕ ਦਿਨ ਰਾਮ ਜੀ ਸਵੇਰੇ ਉੱਠ ਕੇ ਆਪਣੇ ਪਿਤਾ ਦਸ਼ਰਥ, ਜਿਨ੍ਹਾਂ ਦਾ ਤੇਜ ਚੰਦਰਮਾ ਦੇ ਸਮਾਨ ਸੀ, ਦੇ ਕੋਲ ਗਏ। ਉਸ ਸਮੇਂ ਵਸ਼ਿਸ਼ਟ ਆਦਿਕ ਵਿਦਵਾਨਾਂ ਦੀ ਸਭਾ ਬੈਠੀ ਹੋਈ ਸੀ। ਉਸ ਸਭਾ ਵਿੱਚ ਸ਼੍ਰੀ ਰਾਮ ਜੀ ਨੇ ਵਸ਼ਿਸ਼ਟ ਜੀ ਨਾਲ ਕਥਾ ਵਾਰਤਾ ਕੀਤੀ। ਇੱਕ ਦਿਨ ਰਾਜਾ ਦਸ਼ਰਥ ਜੀ ਨੇ ਰਾਮ ਜੀ ਨੂੰ ਕਿਹਾ, ਹੇ ਰਾਮ ਜੀ, ਤੁਸੀਂ ਸ਼ਿਕਾਰ ਖੇਡਣ ਜਾਇਆ ਕਰੋ। ਉਸ ਸਮੇਂ ਰਾਮ ਜੀ ਦੀ ਉਮਰ ਸੋਲਾਂ ਸਾਲ ਦੀ ਸੀ। ਲక్ష్ਮਣ ਤੇ ਸ਼ਤਰੂਘਨ ਵੀ ਨਾਲ ਸਨ। ਭਰਤ ਜੀ ਨਾਨਕੇ ਦੇ ਘਰ ਗਏ ਹੋਏ ਸਨ। ਉਹਨਾਂ ਨਾਲ ਬਚਨ ਬਿਲਾਸ ਕਰਕੇ ਫਿਰ ਉਹਨਾਂ ਨਾਲ ਇਸ਼ਨਾਨ ਸੰਧਿਆ ਆਦਿਕ ਨਿੱਤ ਕਰਮ ਕਰਕੇ ਭੋਜਨ ਕਰਨ ਤੇ ਸ਼ਿਕਾਰ ਖੇਡਣ ਲਈ ਜਾਂਦੇ। ਜੰਗਲ ਵਿੱਚ ਜੀਵਾਂ ਨੂੰ ਦੁੱਖ ਦੇਣ ਵਾਲੇ ਜਿਹੜੇ ਜਾਨਵਰਾਂ ਨੂੰ ਦੇਖਦੇ, ਉਹਨਾਂ ਨੂੰ ਮਾਰਦੇ ਤੇ ਲੋਕਾਂ ਨੂੰ ਪ੍ਰਸੰਨ ਕਰਦੇ। ਇਸ ਤਰ੍ਹਾਂ ਦਿਨੇ ਸ਼ਿਕਾਰ ਖੇਡਣ ਲਈ ਜਾਂਦੇ ਤੇ ਰਾਤ ਨੂੰ ਨਗਾਰੇ ਵਜਾਉਂਦੇ ਆਪਣੇ ਘਰ ਨੂੰ ਮੁੜ ਆਉਂਦੇ। ਇਸ ਤਰ੍ਹਾਂ ਦੀ ਕਿਰਿਆ ਕਰਦਿਆਂ ਬਹੁਤ ਦਿਨ ਬੀਤ ਗਏ। ਇੱਕ ਦਿਨ ਰਾਮ ਜੀ ਬਾਹਰੋਂ ਆਪਣੇ ਮਹੱਲਾਂ ਵਿੱਚ ਬੜੇ ਸੋਗ ਸਹਿਤ ਆ ਬੈਠੇ। ਹੇ ਭਾਰਦਵਾਜ, ਰਾਜਕੁਮਾਰ ਆਪਣੀ ਸਭ ਚੇਸ਼ਟਾ ਤੇ ਰਸ ਸੰਯੁਕਤ ਇੰਦਰੀਆਂ ਦੇ ਵਿਸ਼ਿਆਂ ਨੂੰ ਮੁੜ ਤਿਆਗ ਬੈਠੇ। ਉਹਨਾਂ ਦਾ ਸਰੀਰ ਕਮਜ਼ੋਰ ਹੋ ਗਿਆ ਤੇ ਮੁਖ ਦੀ ਚਮਕ ਘਟ ਗਈ। ਜਿਵੇਂ ਕਮਲ ਦਾ ਫੁੱਲ ਸੁੱਕ ਕੇ ਪੀਲਾ ਹੋ ਜਾਂਦਾ ਹੈ, ਤਿਵੇਂ ਰਾਮ ਜੀ ਦਾ ਮੁਖ ਪੀਲਾ ਹੋ ਗਿਆ। ਜਿਵੇਂ ਸੁੱਕੇ ਕਮਲ ਤੇ ਭੌਰੇ ਬੈਠਦੇ ਹਨ, ਤਿਵੇਂ ਸੁੱਕੇ ਮੁਖ ਉੱਤੇ ਨੇਤਰ ਰੂਪੀ ਭੌਰੇ ਪ੍ਰਤੀਤ ਹੋਣ ਲੱਗੇ। ਜਿਵੇਂ ਸਰਦ ਰੁੱਤ ਵਿੱਚ ਸਰੋਵਰ ਨਿਰਮਲ ਹੁੰਦਾ ਹੈ, ਤਿਵੇਂ ਇੱਛਾ ਰੂਪੀ ਮੈਲ ਤੋਂ ਰਹਿਤ ਉਹਨਾਂ ਦਾ ਚਿੱਤ ਰੂਪੀ ਸਰੋਵਰ ਨਿਰਮਲ ਹੋ ਗਿਆ ਤੇ ਦਿਨ ਬ ਦਿਨ ਸਰੀਰ ਕਮਜ਼ੋਰ ਹੁੰਦਾ ਗਿਆ। ਜਿੱਥੇ ਬੈਠਣ ਉੱਥੇ ਚਿੰਤਾ ਸਹਿਤ ਬੈਠੇ ਰਹਿਣ, ਨਾ ਉੱਠਣ। ਬੈਠਣ ਤਾਂ ਹੱਥ ਤੇ ਚਿੰਬਕ ਧਰ ਕੇ ਬੈਠਣ। ਜਦੋਂ ਸੇਵਕ ਤੇ ਮੰਤਰੀ ਬਹੁਤ ਕਹਿਣ ਕਿ ਹੇ ਪ੍ਰਭੂ, ਹੁਣ ਇਸ਼ਨਾਨ ਸੰਧਿਆ ਦਾ ਸਮਾਂ ਹੋ ਗਿਆ ਹੈ, ਹੁਣ ਉੱਠੋ, ਤਦ ਉੱਠ ਕੇ ਇਸ਼ਨਾਨ ਆਦਿਕ ਕਰਨ, ਅਰਥਾਤ ਜੋ ਕੁਛ ਖਾਣ ਪੀਣ, ਬੋਲਣ, ਚੱਲਣ, ਪਹਿਨਣ ਦੀ ਕਿਰਿਆ ਸੀ, ਸੋ ਸਭ ਬੇਰਸ ਹੋ ਗਈ। ਤਦੋਂ ਲక్ష్ਮਣ ਤੇ ਸ਼ਤਰੂਘਨ ਵੀ ਰਾਮ ਜੀ ਵਾਂਗ ਉਹਨਾਂ ਕੋਲ ਆ ਕੇ ਚੁੱਪਚਾਪ ਬੈਠ ਗਏ। ਰਾਜਾ ਦਸ਼ਰਥ ਰਾਮ ਜੀ ਦੀ ਇਹ ਦਸ਼ਾ ਸੁਣ ਕੇ ਰਾਮ ਜੀ ਕੋਲ ਆਏ। ਕੀ ਦੇਖਿਆ ਕਿ ਰਾਮ ਜੀ ਬਹੁਤ ਕਮਜ਼ੋਰ ਹੋ ਗਏ ਹਨ। ਦਸ਼ਰਥ ਜੀ ਬਹੁਤ ਚਿੰਤਾਤੁਰ ਹੋਏ ਕਿ ਰਾਮ ਜੀ ਦੀ ਐਸੀ ਦਸ਼ਾ ਕਿਉਂ ਹੋ ਗਈ ਹੈ। ਇਸ ਸੋਗ ਨਾਲ ਰਾਮ ਜੀ ਨੂੰ ਆਪਣੀ ਗੋਦ ਵਿੱਚ ਬਿਠਾਇਆ ਤੇ ਬੜੇ ਕੋਮਲ ਸ਼ਬਦਾਂ ਨਾਲ ਪੁੱਛਣ ਲੱਗੇ, ਹੇ ਪੁੱਤਰ, ਤੁਹਾਨੂੰ ਕੀ ਦੁੱਖ ਹੈ ਜਿਸ ਕਰਕੇ ਤੁਸੀਂ ਇੰਨੇ ਦੁਖੀ ਹੋਏ ਹੋ? ਤਦ ਰਾਮ ਜੀ ਨੇ ਕਿਹਾ, ਹੇ ਪਿਤਾ ਜੀ, ਮੈਨੂੰ ਤਾਂ ਕੋਈ ਦੁੱਖ ਨਹੀਂ। ਇਹ ਕਹਿ ਕੇ ਰਾਮ ਜੀ ਚੁੱਪ ਹੋ ਗਏ। ਜਦੋਂ ਇਸ ਤਰ੍ਹਾਂ ਕੁਛ ਦਿਨ ਬੀਤ ਗਏ ਤਾਂ ਰਾਜਾ ਦਸ਼ਰਥ ਤੇ ਸਭ ਇਸਤਰੀਆਂ ਨੂੰ ਬੜੀ ਚਿੰਤਾ ਲੱਗੀ। ਰਾਜਾ ਦਸ਼ਰਥ ਸਭ ਰਾਜ ਮੰਤਰੀਆਂ ਨਾਲ ਮਿਲ ਕੇ ਵਿਚਾਰ ਕਰਨ ਲੱਗੇ ਕਿ ਰਾਮ ਜੀ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਇਹ ਵਿਚਾਰ ਵੀ ਰਾਜਾ ਦਸ਼ਰਥ ਨੂੰ ਬਾਰ-ਬਾਰ ਆ ਰਿਹਾ ਸੀ ਕਿ ਕੀ ਕਾਰਨ ਹੈ ਕਿ ਰਾਮ ਜੀ ਦੁਖੀ ਰਹਿੰਦੇ ਹਨ। ਰਾਜਾ ਦਸ਼ਰਥ ਤੇ ਵਸ਼ਿਸ਼ਟ ਜੀ ਨੂੰ ਕਿਹਾ।
ਹੇ ਮੁਨੀਸ਼ਵਰ, ਮੇਰਾ ਪੁੱਤਰ ਰਾਮ ਦੁੱਖ ਵਿੱਚ ਕਿਉਂ ਡੁੱਬਿਆ ਰਹਿੰਦਾ ਹੈ? ਵਸ਼ਿਸ਼ਟ ਜੀ ਨੇ ਕਿਹਾ, ਹੇ ਰਾਜਨ, ਜਿਵੇਂ ਧਰਤੀ, ਪਾਣੀ, ਅੱਗ, ਹਵਾ, ਆਕਾਸ਼, ਮਹਾਭੂਤ ਅਲਪ ਕਾਰਜ ਵਿੱਚ ਵਿਕਾਰੀ ਹੁੰਦੇ ਹਨ, ਜਦੋਂ ਜਗਤ ਉਤਪੰਨ ਤੇ ਪਰਲੋ ਹੁੰਦਾ ਹੈ ਤਦੋਂ ਵਿਕਾਰੀ ਹੁੰਦੇ ਹਨ, ਤਿਵੇਂ ਮਹਾਪੁਰਸ਼ ਅਲਪ ਕਾਰਜ ਵਿੱਚ ਵਿਕਾਰੀ ਨਹੀਂ ਹੁੰਦੇ। ਇਸ ਲਈ ਹੇ ਰਾਜਨ, ਤੁਸੀਂ ਚਿੰਤਾ ਨਾ ਕਰੋ। ਰਾਮ ਜੀ ਕਿਸੇ ਅਰਥ ਦੇ ਨਿਮਿਤ ਚਿੰਤਤ ਹੋਏ ਹੋਣਗੇ, ਪਿੱਛੋਂ ਇਹਨਾਂ ਨੂੰ ਸੁੱਖ ਮਿਲੇਗਾ। ਇਤਨਾ ਕਹਿ ਕੇ ਵਾਲਮੀਕ ਜੀ ਨੇ ਫਰਮਾਇਆ, ਹੇ ਭਾਰਦਵਾਜ, ਇਸ ਤਰ੍ਹਾਂ ਰਾਜਾ ਦਸ਼ਰਥ ਤੇ ਵਸ਼ਿਸ਼ਟ ਜੀ ਵਿਚਾਰ ਕਰ ਰਹੇ ਸਨ ਕਿ ਉਸੇ ਸਮੇਂ ਵਿਸ਼ਵਾਮਿੱਤਰ ਜੀ ਆਪਣੇ ਜੱਗ ਵਾਸਤੇ ਰਾਜਾ ਦਸ਼ਰਥ ਦੇ ਗ੍ਰਹਿ ਵਿੱਚ ਆ ਕੇ ਦਵਾਰਪਾਲ ਨੂੰ ਕਹਿਣ ਲੱਗੇ ਕਿ ਰਾਜਾ ਦਸ਼ਰਥ ਨੂੰ ਕਹੋ ਕਿ ਗਾਧ ਦੇ ਪੁੱਤਰ ਵਿਸ਼ਵਾਮਿੱਤਰ ਜੀ ਬਾਹਰ ਖੜ੍ਹੇ ਹਨ। ਦਵਾਰਪਾਲ ਨੇ ਰਾਜਾ ਦਸ਼ਰਥ ਕੋਲ ਜਾ ਕੇ ਕਿਹਾ, ਹੇ ਸੁਆਮੀ ਜੀ, ਇੱਕ ਬੜੇ ਤਪਸਵੀ ਜੀ ਦਵਾਰ ਤੇ ਖੜ੍ਹੇ ਹਨ। ਉਹਨਾਂ ਨੇ ਕਿਹਾ ਹੈ ਕਿ ਰਾਜਾ ਦਸ਼ਰਥ ਕੋਲ ਜਾ ਕੇ ਕਹੋ ਕਿ ਵਿਸ਼ਵਾਮਿੱਤਰ ਜੀ ਆਏ ਹਨ। ਹੇ ਭਾਰਦਵਾਜ, ਜਦੋਂ ਇਸ ਤਰ੍ਹਾਂ ਦਵਾਰਪਾਲ ਨੇ ਰਾਜਾ ਦਸ਼ਰਥ ਨੂੰ ਕਿਹਾ ਤਦ ਰਾਜਾ ਜੋ ਮੰਡਲੇਸ਼ਵਰਾਂ ਸਹਿਤ ਬੈਠਾ ਸੀ ਉੱਠ ਖੜ੍ਹਾ ਹੋਇਆ ਤੇ ਪੈਦਲ ਹੀ ਤੁਰ ਪਿਆ। ਰਾਜਾ ਦਸ਼ਰਥ ਦੇ ਇੱਕ ਪਾਸੇ ਵਸ਼ਿਸ਼ਟ ਜੀ ਤੇ ਦੂਜੇ ਪਾਸੇ ਵਾਮਦੇਵ ਜੀ ਤੇ ਸੁੰਬਟ ਦੀ ਨਿਆਈ ਮੰਡਲੇਸ਼ਵਰ ਉਸਤਤੀ ਕਰਦੇ ਹੋਏ ਤੁਰੇ। ਜਿੱਥੋਂ ਵਿਸ਼ਵਾਮਿੱਤਰ ਜੀ ਨੂੰ ਵੇਖਿਆ ਉੱਥੋਂ ਹੀ ਨਮਸਕਾਰ ਕਰਨ ਲੱਗ ਪਏ। ਜਿੱਥੇ ਧਰਤੀ ਤੇ ਰਾਜਾ ਦਾ ਸਿਰ ਲੱਗੇ ਉੱਥੇ ਧਰਤੀ ਵੀ ਹੀਰੇ ਮੋਤੀ ਵਰਗੀ ਸੁੰਦਰ ਹੋ ਜਾਵੇ। ਇਸ ਤਰ੍ਹਾਂ ਸਿਰ ਨਿਵਾ ਕੇ ਰਾਜਾ ਚੱਲੇ। ਵਿਸ਼ਵਾਮਿੱਤਰ ਜੀ ਜੋ ਮੋਢਿਆਂ ਉੱਪਰ ਵੱਡੀਆਂ ਵੱਡੀਆਂ ਜਟਾਂ ਧਾਰਨ ਕਰਕੇ ਅਗਨੀ ਦੇ ਸਮਾਨ ਪ੍ਰਕਾਸ਼ਵਾਨ ਪਰਮ ਸ਼ਾਂਤ ਸਰੂਪ ਹੱਥ ਵਿੱਚ ਬਾਂਸ ਦੀ ਤੰਦਰੀ ਫੜੀ ਹੋਈ ਖੜ੍ਹੇ ਸਨ। ਉਹਨਾਂ ਦੇ ਚਰਨ ਕਮਲਾਂ ਤੇ ਰਾਜਾ ਦਸ਼ਰਥ ਇਸ ਤਰ੍ਹਾਂ ਝੁਕੇ ਜਿਵੇਂ ਸੂਰਜ ਸਦਾ ਸ਼ਿਵ ਦੇ ਚਰਨਾਰਵਿੰਦ ਤੇ ਝੁਕਿਆ ਸੀ। ਰਾਜਾ ਕਹਿਣ ਲੱਗਾ, ਹੇ ਪ੍ਰਭੂ, ਮੇਰੇ ਵੱਡੇ ਭਾਗ ਹਨ ਜੋ ਆਪ ਜੀ ਦੇ ਦਰਸ਼ਨ ਹੋਏ ਹਨ ਤੇ ਮੈਨੂੰ ਐਸਾ ਆਨੰਦ ਹੋਇਆ ਹੈ ਕਿ ਜੋ ਆਦਿ ਮੱਧ ਤੇ ਅੰਤ ਤੋਂ ਰਹਿਤ ਤੇ ਅਵਿਨਾਸ਼ੀ ਹੈ। ਹੇ ਭਗਵਾਨ, ਅੱਜ ਮੇਰੇ ਭਾਗ ਉਦੈ ਹੋਏ ਹਨ ਤੇ ਮੈਂ ਧਰਮਾਤਮਾ ਪੁਰਸ਼ਾਂ ਵਿੱਚ ਗਿਣਿਆ ਜਾਵਾਂਗਾ, ਕਿਉਂਕਿ ਆਪ ਮੇਰੇ ਭਲੇ ਵਾਸਤੇ ਆਏ ਹੋ। ਹੇ ਭਗਵਾਨ, ਆਪ ਜੀ ਨੇ ਬੜੀ ਕਿਰਪਾ ਕੀਤੀ ਹੈ, ਸੋ ਮੈਨੂੰ ਦਰਸ਼ਨ ਦਿੱਤੇ ਹਨ। ਆਪ ਸਭ ਤੋਂ ਉੱਤਮ ਦਿਖਾਈ ਦਿੰਦੇ ਹੋ, ਕਿਉਂਕਿ ਆਪ ਜੀ ਵਿੱਚ ਦੋ ਗੁਣ ਹਨ।
ਇੱਕ ਤਾਂ ਇਹ ਹੈ ਕਿ ਤੁਸੀਂ ਕਸ਼ੱਤਰੀ ਹੋ ਤੇ ਬ੍ਰਾਹਮਣ ਦਾ ਸੁਭਾਅ ਆਪ ਵਿੱਚ ਹੈ, ਤੇ ਦੂਜਾ ਆਪ ਸ਼ੁਭ ਗੁਣਾਂ ਨਾਲ ਪਰਿਪੂਰਨ ਹੋ। ਹੇ ਮੁਨੀਸ਼ਵਰ, ਐਸੀ ਕਿਸੇ ਵਿੱਚ ਸਮਰੱਥਾ ਨਹੀਂ ਕਿ ਕਸ਼ੱਤਰੀ ਤੋਂ ਬ੍ਰਾਹਮਣ ਹੋਵੇ। ਮੈਨੂੰ ਆਪ ਜੀ ਦੇ ਦਰਸ਼ਨ ਕਰਕੇ ਬਹੁਤ ਲਾਭ ਪ੍ਰਾਪਤ ਹੋਇਆ ਹੈ। ਫਿਰ ਵਸ਼ਿਸ਼ਟ ਜੀ ਵਿਸ਼ਵਾਮਿੱਤਰ ਜੀ ਦੇ ਗਲੇ ਲੱਗ ਕੇ ਮਿਲੇ ਤੇ ਮੰਡਲੇਸ਼ਵਰਾਂ ਨੇ ਵੀ ਨਮਸਕਾਰਾਂ ਕੀਤੀਆਂ। ਫਿਰ ਰਾਜਾ ਦਸ਼ਰਥ ਵਿਸ਼ਵਾਮਿੱਤਰ ਜੀ ਨੂੰ ਅੰਦਰ ਲੈ ਗਏ ਤੇ ਇੱਕ ਸੁੰਦਰ ਤਖਤ ਤੇ ਬਿਠਾ ਕੇ ਵਿਧੀ ਪੂਰਵਕ ਪੂਜਾ ਕੀਤੀ ਤੇ ਅਰਘ ਪਦਾਚਰਨ ਕਰਕੇ ਪ੍ਰਦਖਣਾ ਕੀਤੀ। ਫਿਰ ਵਸ਼ਿਸ਼ਟ ਜੀ ਨੇ ਵੀ ਵਿਸ਼ਵਾਮਿੱਤਰ ਜੀ ਦਾ ਪੂਜਨ ਕੀਤਾ ਤੇ ਵਿਸ਼ਵਾਮਿੱਤਰ ਜੀ ਨੇ ਵੀ ਵਸ਼ਿਸ਼ਟ ਜੀ ਦਾ ਪੂਜਨ ਕੀਤਾ। ਇਸ ਤਰ੍ਹਾਂ ਹੋਰ ਸਭ ਨੇ ਵੀ ਵਿਸ਼ਵਾਮਿੱਤਰ ਜੀ ਦਾ ਪੂਜਨ ਕੀਤਾ। ਫਿਰ ਸਭ ਆਪੋ ਆਪਣੀ ਜਗ੍ਹਾ ਤੇ ਬੈਠ ਗਏ। ਤਦ ਰਾਜਾ ਦਸ਼ਰਥ ਕਹਿਣ ਲੱਗੇ, ਹੇ ਭਗਵਾਨ, ਸਾਡੇ ਬੜੇ ਉੱਤਮ ਭਾਗ ਹਨ ਜੋ ਆਪ ਦਾ ਦਰਸ਼ਨ ਹੋਇਆ ਹੈ। ਜਿਵੇਂ ਕਿਸੇ ਨੂੰ ਅੰਮ੍ਰਿਤ ਪ੍ਰਾਪਤ ਹੋਵੇ ਜਾਂ ਕਿਸੇ ਦਾ ਮਰਿਆ ਹੋਇਆ ਸੰਬੰਧੀ ਵਿਮਾਨ ਤੇ ਚੜ੍ਹ ਕੇ ਆਕਾਸ਼ ਤੋਂ ਆਉਂਦਾ ਹੈ ਤਾਂ ਉਸ ਨੂੰ ਬੜੀ ਖੁਸ਼ੀ ਹੁੰਦੀ ਹੈ, ਤਿਵੇਂ ਅੱਜ ਮੈਨੂੰ ਆਪ ਦੇ ਦਰਸ਼ਨ ਕਰਕੇ ਬੜਾ ਆਨੰਦ ਪ੍ਰਾਪਤ ਹੋਇਆ ਹੈ। ਹੇ ਮੁਨੀਸ਼ਵਰ, ਜਿਸ ਕਾਰਜ ਲਈ ਆਪ ਆਏ ਹੋ, ਉਹ ਕਿਰਪਾ ਕਰਕੇ ਦੱਸੋ, ਉਹ ਕਾਰਜ ਆਪਣਾ ਪੂਰਨ ਹੋਇਆ ਜਾਣੋ। ਸੰਸਾਰ ਦਾ ਐਸਾ ਕੋਈ ਪਦਾਰਥ ਨਹੀਂ ਹੈ ਜੋ ਮੈਂ ਨਾ ਦੇ ਸਕਾਂ। ਆਪ ਜੀ ਦੀ ਕਿਰਪਾ ਨਾਲ ਮੈਨੂੰ ਕਿਸੇ ਪਦਾਰਥ ਦੀ ਘਾਟ ਨਹੀਂ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।